ਹੋਰ ਵੀ ਪਾਇਆ ਤਾਂ ਮੈਂ ਪਾ ਦੂੰਗਾ ਤੇਰੇ ਨਹੀਂ ਪੋਤੇ ਆ ਮੈਂ ਤੇਰਾ ਜਿਹੋ ਜਿਹੇ ਆ ਹੋਰ ਲੈ ਹੋ ਜੀ ਮੈਂ ਕਿਹਾ ਤੇਰਾ ਪੋਤੇ ਆ ਜਿਹੋ ਜਿਹੇ ਆ ਮੈਂ ਸਵੇਰੇ ਮੈਨੂੰ ਆਂਦੀ ਮੇਰੀ ਨੌਕ ਹੋ ਗਿਆ ਮੇਰਾ ਇਹ ਪੁੱਛਿਆ ਨਹੀਂ ਮੈਂ ਮਾਤਾ ਮੈਂ ਤੇ ਤੇਰੇ ਮੁੰਡੇ ਨੂੰ ਪਹਿਲੇ ਦਿਨ ਪੁੱਛਿਆ ਆ ਦੇ ਮੈਨੂੰ ਤੇਰੇ ਨਾਲ ਕਈ ਜੀਰਾਂ ਲਾ ਕੇ ਦੇਣਾ ਰੱਬ ਨੇ ਮੇਰੇ ਸਿਰ ਤੇ ਹੱਥ ਰੱਖ ਤੂੰ ਬੱਚੀ ਦਾ ਸਾਦੋ ਵੇਚਣ ਤੇ ਚਾਹੀ ਨਹੀਂ ਜਾਨਾ ਉਹਨੇ ਕੋ ਮਾਲ ਖੜਾ ਕਰ ਲਿਆ ਉਹਨੇ ਕੋ ਹੋਟਲ ਬਣਾ ਲਿਆ ਯਾਰ ਅੱਗ ਯਾਰਾ ਨਹੀਂ ਚੱਲੂਗਾ ਇਹਨੂੰ ਵੇਖੋ ਤੇ ਸਹੀ ਉਹ ਕਿਹੜੇ ਪਾਸੇ ਪਰਪੂ ਗੀ ਯਾਰ ਕਹ ਚਾਹ ਵਾਲੀ ਕੁੜੀ ਜਿੰਦਾਬਾਦ ਚਾਹ ਵਾਲੀ ਕੁੜੀ ਜਿੰਦਾਬਾਦ ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਪੈਸੇ ਵਿਅਰਥ ਗਏ ਆ ਸਾਡੇ ਕੋਲੋਂ ਗਲਤੀ ਹੋ ਗਈ ਇਹਨੂੰ ਪੈਸੇ ਦੇ ਕੇ ਤੇ ਕੰਮ ਸੇ ਕੰਮ ਮिन्नੂ ਤੁਸੀਂ ਇਹਦੇ ਅਕਾਊਂਟ 'ਚ ਪਾਏ ਹੋਣਗੇ ਤਾਂ ਜਿਸ ਤਰੀਕੇ ਵੀ ਇਹਨੂੰ ਦੱਸੇ ਦਿੱਤੇ ਆ ਉਹ ਮिन्नੂ ਵਾਸ ਦਿੱਤਾ ਜਾਵੇ ਮੈਂ ਇਹਦੇ ਰਾਈ ਪੈਸੇ ਉਹਨਾਂ ਨੂੰ ਵਾਪਸ ਜਿਹੜੇ ਦੇਣ ਨੂੰ ਤਿਆਰ ਆ ਉਹ ਭੌਜੀ ਛੱਡ ਦਿਓ ਇਸ ਚੀਜ਼ ਨੂੰ ਫਿਰ ਕੀ ਆ ਮੈਂ ਫੇਰ ਕੀ ਆ ਸ਼ੱਕੀ ਹੋ ਜਾਂਦਾ ਦੇਖੋ ਬੱਚੀ ਹੈ ਵਿਚਾਰੀ ਤੇ ਤਰਸ ਕਰੀਏ ਦੋਸਤੋ ਜਿਹੜੀ ਲੜਕੀ ਰਹੀਏ ਜਿਹਨੂੰ ਚਾਹਲੀ ਕੁੜੀ ਕਹਿੰਦੇ ਆ ਕੋਮਲ ਜਿਹਦੀ ਅਸੀਂ ਮਤ ਕੀਤੀ ਸੀ ਪਰਸੋਂ ਇਹ ਉਹਦੇ ਪਿਤਾ ਜੀ ਨੇ ਇਹ ਉਹਦੇ ਦਾਦੀ ਨੇ ਔਰ ਜਿਸ ਦਿਨ ਮੈਂ ਉਹਦੀ ਰਹੀਏ ਅਸੀਂ ਗਏ ਸੀਗੇ ਉਹਦੀ ਸਹਾਇਤਾ ਕਰਨ ਜਾ ਉਹਨੂੰ ਪੁੱਛਣ ਉਹਦਾ ਦੁੱਖ ਦਰਦ ਵੰਡਾਉਣ ਉਦੋਂ ਮੈਂ ਉਹਦੇ ਪਿਤਾ ਜੀ ਨੂੰ ਪਹਿਲਾਂ ਮਿਲ ਕੇ ਗਿਆ ਸੀਗਾ ਔਰ ਇਹ ਬੜੇ ਵਧੀਆ ਮੈਨੂੰ ਬੰਦੇ ਬੜੇ ਚੰਗੇ ਤਰੀਕੇ ਨਾਲ ਮਿਲੇ ਸੀਗੇ ਔਰ ਇਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਯਾਰ ਇੰਨੇ ਸਾਲ ਲੜਕੀ ਨਾਲ ਆਡ ਹੋ ਗਏ ਮੇਰੇ ਕੋਲ 7 ਉਹਦੇ ਦਸਨ ਮੁਤਾਬਕ 8-9 ਸਾਲ ਹੈ ਇਹਨਾਂ ਦੇ ਦਸਨ ਮੁਤਾਬਕ 5-6 ਸਾਲ ਹੈ ਔਰ ਮੈਂ ਪੁੱਛਿਆ ਸੀਗਾ ਕਿ ਤੁਹਾਡਾ ਵਖਰੇਵੇਂ ਤੋਂ ਰਲੇਵਾ ਹੋ ਸਕਦਾ ਔਰ ਉਦੋਂ ਇਹਦੇ ਪਿਤਾ ਜੀ ਨੇ ਕਿਹਾ ਕਿ ਬੱਚੇ ਜਿਹੜੇ ਆ ਸਕਦੇ ਨੇ ਮਤਲਬ ਮੇਰੀ ਵਾਈਫ ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਨਾਲ ਦੋਸ਼ ਲਾਏ ਚਲੋ ਮੈਂ ਕਿਸੇ ਦੀ ਉਹਨਾਂ ਚੀਜ਼ਾਂ ਤੇ ਨਹੀਂ ਪੈਂਦਾ ਧੀਆ ਭੈਣਾ ਸਭ ਦੀਆਂ ਸਾਧੀਆਂ ਨੇ ਔਰ ਇਹਨਾਂ ਕਿਹਾ ਵੀ ਇਸ ਤਰ੍ਹਾਂ ਉਹ ਬੱਚੇ ਇਕੱਲੇ ਮੇਰੇ ਕੋਲ ਆ ਸਕਦੇ ਨੇ ਤੇ ਮੈਂ ਇਹਨ ਕੇ ਬੱਚੇ ਹੁਣ ਉਹਨੇ 8-10 ਸਾਲਾਂ ਤੋਂ ਪਾਲੇ ਨੇ ਮੇਰਾ ਨਹੀਂ ਖਿਆਲ ਹੈ ਆਪਦੀ ਮਾਂ ਨੂੰ ਉਹ ਛੱਡ ਕੇ ਤੁਹਾਡੇ ਕੋਲ ਆਉਣਗੇ ਉਹਦੇ ਕਹਨੇ ਚ ਹੋਣਗੇ ਉਹਦੇ ਭਰੋਸੇ ਦੇ ਵਿੱਚ ਹੋਣਗੇ ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਆਉਣਾ ਔਰ ਦੂਜੀ ਚੀਜ਼ ਇਹਨਾਂ ਨੇ ਇੱਕ ਚੀਜ਼ ਕਹੀ ਸੀ ਕਿ ਮੇਰੀ ਮਾਤਾ ਦਾ ਚੂਲਾ ਜਿਹੜਾ ਉਹਦੇ ਤੇ ਦੋਸ਼ ਉਹਦੀ ਮਾਂ ਦੇ ਉੱਤੇ ਆਪਣੀ ਪਤਨੀ ਦੇ ਉੱਤੇ ਲਾਇਆ ਸੀ ਤੋੜਿਆ ਔਰ ਮੈਂ ਪਹਿਲੇ ਦਿਨ ਇਹਨਾਂ ਨੂੰ ਪੁੱਛਿਆ ਸੀ ਕਿ ਮੈਂ ਉਸ ਲੜਕੀ ਕੋਲ ਬਾਅਦ ਚ ਜਾਊਂਗਾ ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਮਾਤਾ ਜੀ ਦਾ ਇਲਾਜ ਕਰਾਵਾਂ ਮੈਂ ਉਹਨਾਂ ਨੂੰ ਜਿੰਨੇ ਪੈਸੇ ਚਾਹੀਦੇ ਆ ਮੈਂ ਦੇਣ ਨੂੰ ਤਿਆਰ ਆ ਉਹਨਾਂ ਦਾ ਜਿੱਥੋਂ ਇਲਾਜ ਕਰਾਉਣਾ ਚਾਹੁੰਦੇ ਉਹ ਪਹਿਲਾਂ ਮੈਂ ਇਹਨਾਂ ਨੂੰ ਪੁੱਛ ਕੇ ਗਿਆ ਸੀਗਾ ਔਰ ਇਹ ਮੈਨੂੰ ਮਤਲਬ ਪਤਾ ਲੱਗ ਗਿਆ ਸੀ ਵੀ ਇਹ ਨਸ਼ੇੜੀ ਨਹੀਂ ਨਾ ਹੀ ਮੈਂ ਉੱਥੇ ਜਾ ਕੇ ਕਿਹਾ ਮੈਂ ਇਸ ਚੱਕਰ ਚ ਪੈਂਦਾ ਹੀ ਨਹੀਂਗਾ ਔਰ ਇਹ ਬੰਦਾ ਥੋੜਾ ਜਿਹਾ ਮੈਨੂੰ ਅਣਖ ਵਾਲਾ ਥੋੜਾ ਜਿਹਾ ਸ਼ਰਮ ਵਾਲਾ ਲੱਗਾ ਵੀ ਨਹੀਂ ਭਾਜੀ ਮੈਂ ਪੈਸੇ ਨਹੀਂ ਮੰਗੜੇ ਮੈਂ ਆਟੋ ਚਲਾ ਕੇ ਆਪ ਦਾ ਟੱਬਰ ਪਾਲਦਾ ਵਾਂ ਔਰ ਦੂਜੀ ਚੀਜ਼ ਮੈਂ ਇਸ ਜਿਹੜਾ ਲੜਕੀ ਦਾ ਫਾਦਰ ਇਹਨੂੰ ਮੈਂ ਸਲੂਟ ਕਰਦਾ ਬੱਚੇ ਛੜਤੇ ਜਨਾਨੀ ਛੜਤੀ ਮਾਂ ਬਜ਼ੁਰਗ ਹੈ ਉਹਦੀ ਰੋਟੀ ਵੀ ਆਪ ਪਕਾਉਂਦਾ ਤੇ ਉਹ ਮਤਲਬ ਬੈੱਡ ਦੇ ਉੱਤੇ ਉਹਦਾ ਸਾਰਾ ਲੈਟਰੀਨ ਬਾਥਰੂਮ ਆਪ ਸਫਾਈ ਕਰਦਾ ਤੇ ਇਹੋ ਜਿਹੇ ਪੁੱਤ ਜਿਹੜੇ ਸਰਵਣ ਪੋਤੇ ਆ ਉਹ ਘਰ ਘਰ ਜੰਮਣੇ ਚਾਹੀਦੇ ਆ ਪਰ ਜਿਹੜਾ ਇਹਨਾਂ ਦੇ ਨਾਲ ਵਖਰੇਵਾ ਹੋ ਗਿਆ ਮੈਂ ਉਸ ਦਿਨ ਉੱਥੇ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਮਾਂ ਪਿਓ ਆਡੋ ਜਾਂਦੇ ਆ ਨਾ ਮੈਨੂੰ ਨਹੀਂ ਪਤਾ ਪਿਓ ਗਲਤ ਹੁੰਦਾ ਕਿ ਮਾਂ ਗਲਤ ਹੁੰਦੀ ਅਸੀਂ ਕੋਈ ਜੱਜ ਥੋੜੀ ਇਹਦਾ ਫੈਸਲਾ ਕਰਨਾ ਪਰ ਉਹਦੇ ਵਿੱਚ ਬੱਚੇ ਰੁੱਲਦੇ ਆ ਬੱਚਿਆਂ ਦਾ ਨੁਕਸਾਨ ਹੁੰਦਾ ਵਾ ਬੱਚੀ ਵੇਚਣ ਤੇ ਵਿਚਾਰੀ ਚਾਹ ਡਈ ਆ ਨਾ ਉਹਨੂੰ ਜੋ ਪਿਕਚਰ ਦਿਖਾਈ ਗਈ ਪਿਓ ਬਾਰੇ ਉਹਨੇ ਵਿਚਾਰੀ ਨੇ ਬੋ ਅੱਜ ਤਰ੍ਹਾਂ ਤਰ੍ਹਾਂ ਦੀ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਮੈਂ ਇਸ ਭਾਉ ਨੂੰ ਉਦੋਂ ਪੁੱਛਿਆ ਸੀ ਤੇਰੀ ਮਾਂ ਦਾ ਮੈਂ ਇਲਾਜ ਕਰਾਉਣ ਨੂੰ ਤਿਆਰ ਆ ਜੋ ਖਰਚਾ ਹੁੰਦਾ ਮੈਂ ਕਰਨ ਨੂੰ ਤਿਆਰ ਆ ਕਿਉਂ ਭਾਉ ਜੀ ਮੈਂ ਤੁਹਾਨੂੰ ਪੁੱਛ ਕੇ ਗਿਆ ਸੀ ਅੱਜ ਮੈਂ ਇਸ ਮਾਤਾ ਨੂੰ ਫੋਨ ਕੀਤਾ ਵੀ ਤੁਹਾਨੂੰ ਮੈਨੂੰ ਇੱਕ ਦਰਦ ਆ ਵੀ ਯਾਰ ਬੱਚੀ ਤੁਹਾਡੀ ਕੰਮ ਕਰ ਰਹੀ ਆ ਮਤਲਬ ਇਹ ਵੀ ਹੋ ਸਕਦਾ ਵੀ ਬੱਚਾ ਤੁਹਾਡਾ ਚਾਹ ਵੇਚ ਰਿਹਾ ਤੁਹਾਨੂੰ ਅੱਜ ਇਹ ਲੱਗ ਰਿਹਾ ਉਹਨੇ ਝੂਠ ਮਾਰਿਆ ਤੇ ਸਾਡੀ ਬੜੀ ਬੇਇੱਜ਼ਤੀ ਹੋਈ ਆ ਕੱਲ ਨੂੰ ਜਿਹੋ ਜਿਹਾ ਸਮਾਜ ਆ ਇਹੋ ਜੀਆਂ ਬੱਚਿਆਂ ਨੂੰ ਵਰਗਲਾ ਲੈਂਦਾ ਇਸ ਉਮਰ ਦੇ ਵਿੱਚ ਉਹ ਗਲਤ ਕੰਮ ਚ ਪੈ ਜਾਂਦੀ ਤੇ ਫਿਰ ਦਾਦੀ ਨੂੰ ਤੇ ਪਿਓ ਨੂੰ ਬੜਾ ਫਖਰ ਮਹਿਸੂਸ ਹਣਾ ਸੀ ਵੀ ਸਾਡੀ ਬੱਚੀ ਤਾਂ ਤਾਂ ਤੇ ਤੁਰੀ ਫਿਰਦੀ ਆ ਸਾਡੀ ਬੱਚੀ ਫਲਾਣਾ ਗਲਤ ਕੰਮ ਕਰਦੀ ਆ ਸੋ ਇਸ ਚੀਜ਼ ਨੂੰ ਇੱਥੇ ਰੋਕਣਾ ਚਾਹੀਦਾ ਤੇ ਮਾਂ ਨੇ ਸਵੇਰੇ ਮੇਰੇ ਨਾਲ ਗਿਲਾ ਕੀਤਾ ਸੀ ਫੋਨ ਦੇ ਉੱਤੇ ਇਹਨੂੰ ਪਤਾ ਨਹੀਂ ਸੀਗਾ ਪੁੱਤ ਨੇ ਦੱਸਿਆ ਨਹੀਂ ਮੇਰੇ ਕੋ ਮੰਨੀ ਵੀ ਕਿ ਮੈਨੂੰ ਨਹੀਂ ਦੱਸਿਆ ਮੈਂ ਕਿਹਾ ਮਾਤਾ ਜੀ ਤੁਸੀਂ ਇਸ ਕੰਮ ਨੂੰ ਇੱਥੇ ਬੰਦ ਕਰ ਦਿਓ ਬੱਚੀ ਆ ਵਿਚਾਰੀ ਉਹਨੂੰ ਕੰਮ ਕਰਨ ਦਿਓ ਲੋਕ ਉਹਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਹੋ ਗਏ ਨੇ ਬੱਚੇ ਰੱਬ ਦਾ ਰੂਪ ਹੁੰਦੇ ਨੇ ਤੇ ਮਾਤਾ ਨੇ ਮੈਨੂੰ ਗਿਹੜਾ ਕੀਤਾ ਵੀ ਤੋ ਮੇਰੀ ਪੋਤੀ ਨੂੰ ਲੱਖ ਰੁਪਈਆ ਦੇ ਕੇ ਆਇਆ ਸੀ ਮੇਰਾ ਵੀ ਚੂਲਾ ਟੁੱਟਾ ਮੇਰੀ ਬਾਤ ਨਹੀਂ ਪੁੱਛੀ ਤੇ ਮੈਂ ਕਹਾਂ ਜੀ ਮੈਂ ਤਾਂ ਤੁਹਾਡੇ ਬੇਟੇ ਨੂੰ ਪੁੱਛਿਆ ਸੀ ਉਹਨੇ ਹੀ ਮਨਾ ਕਰ ਦਿੱਤੀ ਫਿਰ ਬਦੋ ਬਦੀ ਤੁਸੀਂ ਕਿਸੇ ਨੂੰ ਫੜਾਓ ਤੇ ਅਗਲਾ ਕਿਸੇ ਕੋਲੇ ਕਹਿ ਦਿੰਦਾ ਵੀ ਤੇਰੇ ਕੋਲ ਬਹੁਤ ਜ਼ਿਆਦਾ ਹੈ ਯਾਰ ਤੂੰ ਕੋ ਦੇਣ ਦਿਆ ਮੈਨੂੰ ਅੱਜ ਮਾਤਾ ਨੂੰ ਮੈਂ ਕਹਾਂ ਮੈਂ ਕਹਾਂ ਮਾਤਾ ਮੈਂ ਤਿੰਨ ਨਹੀਂ ਵਜਣ ਦੇਣੇ ਚਾਰ ਮੈਂ ਤੇਰੇ ਕੋ ਵੀ ਆਇ ਔਰ ਹੋਰ ਵੀ ਇਸ ਤੋਤੇ ਖਰਚਾ ਹੁੰਦਾ ਸਾਨੂੰ ਦੱਸੋ ਕਿਹੜੇ ਹਸਪਤਾਲ ਦੇ ਵਿੱਚ ਕਰਾਉਣਾ ਮੈਂ ਉਹ ਵੀ ਕਰਾਉਣ ਨੂੰ ਤਿਆਰ ਆ ਸੋ ਮੈਂ ਗੱਲ ਇਹ ਕਹਿਣਾ ਹੈ ਮਾਤਾ ਵੀ ਪਰਸੋ ਬੋਲੀ ਸੀ ਕਿ ਮੇਰੇ ਜਿਹੜੀ ਪੈੜੀ ਆ ਮੈਂ ਆਪਣੇ ਪੋਤੇ ਤੇ ਪੋਤੀ ਦੇ ਨਾਂ ਨੂੰ ਲਾਉਣ ਨੂੰ ਤਿਆਰ ਆ ਫਿਰ ਪੋਤੇ ਪੋਤੀਆਂ ਦਾ ਦਰਦ ਆਉਂਦਾ ਤੇ ਫਿਰ ਪੋਤੇ ਪੁੱਤੀਆਂ ਨੂੰ ਛੱਡਦੀਆਂ ਨਾ ਨੌਂ ਕਰਕੇ ਉਹਨਾਂ ਨੂੰ ਮਾਰਾ ਚੰਗਾ ਆਪਾਂ ਕਹਿਣਾ ਛੱਡਦੀਏ ਤੁਸੀਂ ਉਹਨੂੰ ਪੈੜੀ ਲਾਉਣ ਨੂੰ ਤਿਆਰ ਹੋ ਮੇਰਾ ਦਿਲ ਕੀਤਾ ਮੈਨੂੰ ਰੱਬ ਨੇ ਦਿੱਤੇ ਮੈਂ ਲੱਖ ਰੁਪਏ ਉੱਥੇ ਫੜਾਇਆ ਕਈ ਲੋਕ ਬਿਨਾਂ ਪੁੱਛੇ ਹਿੱਮਤ ਕਿਉਂ ਕਰਦੇ ਹੋ ਇਹੋ ਜਿਹੇ ਲੋਕਾਂ ਦੀ ਮੈਂ ਕਿਸੇ ਕੋਲ ਮੰਗ ਮੈਨੂੰ ਲੱਗਾ ਉਹ ਬੱਚੀ ਦਾ ਮੇਰੇ ਪੈਸੇ ਨਾਲ ਦਰਦ ਵੰਡਿਆ ਜਾ ਸਕਦਾ ਇਹ ਮਾਤਾ ਦਾ ਚੂਲਾ ਠੀਕ ਹੋ ਸਕਦਾ ਤੇ ਮੈਂ ਇਹਨੂੰ ਵੀ ਦੇ ਦਿੱਤੇ ਅੱਜ ਉਹ ਮੇਰੇ ਕੋ ਫੋਨ ਦੇ ਉੱਤੇ ਵੀ ਰੋਈ ਕਿ ਕਿਸੇ ਬੰਦੇ ਨੇ ਮੈਨੂੰ ਰੇੜੀ ਬਣਾ ਕੇ ਦੇਣੀ ਸੀ ਉਹਨੇ ਮੈਨੂੰ ਕਹਿ ਦਿੱਤਾ ਤੂੰ ਝੂਠੀ ਆ ਮੈਂ ਤੈਨੂੰ ਰੇੜੀ ਨਹੀਂ ਬਣਾ ਕੇ ਦੇਣੀ ਮੈਂ ਕਿਹਾ ਪੁੱਤ ਤੂੰ ਟੈਨਸ਼ਨ ਨਾ ਲੈ ਮੈਂ ਤੇਰੀ ਮਾਤਾ ਤੇਰੀ ਦਾਦੀ ਤੋਂ ਮਿਲਣ ਤੋਂ ਬਾਅਦ ਫਿਰ ਤੇਰੇ ਕੋ ਆਇਆ ਮੈਂ ਤੈਨੂੰ ਰੇੜੀ ਵੀ ਬਣਾ ਕੇ ਦਊਂਗਾ ਸੋ ਬੱਚੀ ਆ ਤੇਰੀ ਇਹਨੂੰ ਇਸ ਚੀਜ਼ ਦੇ ਉੱਤੇ ਪਹਿਲੀ ਗੱਲ ਤੇ ਇਹ ਟੱਬਰ ਦਾ ਰਲੇਵਾ ਹੋ ਜਾਣਾ ਚਾਹੀਦਾ ਪੰਚਾਇਤ ਬੈਠੀ ਆ ਸਰਪੰਚ ਸਾਹਿਬ ਬੈਠੇ ਨੇ ਵੀ ਉਹ ਹੋਣੀ ਆਪਾਂ ਆਪਣਾ ਜਿਹੜਾ ਟੱਬਰ ਵਸਾ ਲਈਏ ਹੋਣੀ ਆਪਾਂ ਆਪਣੇ ਬੱਚਿਆਂ ਨੂੰ ਇਕੱਠੇ ਕਰ ਲਈਏ ਸੋ ਇਹ ਘਰ ਤੁਹਾਡੀ ਮਾਂ ਦਾ ਵੀ ਖਿਆਲ ਰੱਖਿਆ ਜਾਵੇ ਤੁਹਾਡੇ ਬੱਚੇ ਵੀ ਚੰਗੀ ਤਰ੍ਹਾਂ ਪਾਲ ਸਕਣ ਅੱਜ ਉਹਦੀਆਂ ਲੋੜਾਂ ਬੰਦ ਹੋ ਜਾਣਗੀਆਂ ਅੱਜ ਉਹਦੇ ਕੋਲ ਕੰਮ ਚੱਲਣਾ ਬੰਦ ਹੋ ਜਾਊਗਾ ਇਹ ਬੜਾ ਵੱਡਾ ਵਹਿਮ ਹੁੰਦਾ ਦੁਨੀਆ ਨੂੰ ਕਰੋੜਾਂ ਰੁਪਏ ਇਕੱਠੇ ਹੋ ਜਾਣੇ ਆ ਮੈਂ ਤੁਹਾਨੂੰ ਲੈ ਕੇ ਦੇ ਦਿੰਨਾ 2 ਨਹੀਂ 4 ਨਹੀਂ 5 ਲੱਖ 7 ਲੱਖ ਰੁਪਏ ਤੋਂ ਉੱਤੇ ਮਤਲਬ ਇਕੱਠਾ ਨਹੀਂ ਹੁੰਦਾ ਯਾਰ ਦੁਨੀਆ ਹੋਰ ਬਹੁਤ ਆਵਾਂ ਦੇ ਉੱਤੇ ਮਤ ਕਰਦੀ ਆ ਇਕੱਲੇ ਇੱਕ ਨੂੰ ਨਹੀਂ ਫੜ ਲੈਂਦੀ ਸੋ ਇਸ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੇਰੀ ਧੀ ਆ ਮੈਂ ਤੇ ਤੈਨੂੰ ਇਹ ਕਹਿਣਾ ਆ ਭ ਉਦੀ ਸਮੁਤਰੀ ਭਰ ਵੀ ਮੇਰੀ ਬੱਚੀ ਨੇ ਇਹ ਕੰਮ ਕੀਤਾ ਉਹ ਕਿਸੇ ਗਲਤ ਕੰਮ ਦੇ ਵਿੱਚ ਨਹੀਂ ਪਈ ਲੋਕ ਉਹਨੂੰ ਬੱਚੀ ਨੂੰ ਲਿਖੀ ਜਾ ਰਹੇ ਆ ਇਹ 420 ਆ ਇੱਕ ਬੰਦੇ ਦੀ ਮੈਂ ਵੀਡੀਓ ਸੁਣਦਾ ਸੀ ਉਹ ਉਹਨੂੰ ਕਹਿੰਦਾ 420 ਆ ਉਹ 420 ਬੱਚਾ 420 ਨਹੀਂ ਕਰ ਸਕਦਾ ਬੱਚਾ ਚੋਰੀ ਕਰ ਸਕਦਾ ਜੇ ਉਹਨੂੰ ਲੋੜ ਹੋਵੇ ਤੇ ਬੱਚੇ ਦੇ ਮਨ ਚ ਲਾਲਚ ਹੋਵੇ ਚੋਰੀ ਕਰ ਸਕਦਾ 15 16 17 ਸਾਲਾਂ ਦਾ ਬੱਚਾ ਕੀ 420 ਕਰੂਗਾ ਯਾਰ ਆਪਾਂ ਲਿਖਣ ਤੋਂ ਕੁਝ ਨਹੀਂ ਵੇਲੇ ਵੀ ਸਾਡੇ ਘਰ ਵੀ ਧੀਆ ਵਾਂ ਮੈਂ ਉਹਨਾਂ ਨੇ ਝੂਠ ਬੋਲਿਆ ਉਨੇ ਜੋ ਮਰਜੀ ਕਰ ਲਿਆ ਬਾਪ ਨੂੰ ਵੱਡਾ ਦਿਲ ਵਿਖਾਉਣਾ ਚਾਹੀਦਾ ਵੀ ਉਹ ਮਾੜਾ ਕੰਮ ਤੇ ਨਹੀਂ ਕਰਨ ਢੀ ਉਹ ਕਿਸੇ ਗਲਤ ਥਾਂ ਦੇ ਉੱਤੇ ਤੇ ਨਹੀਂ ਜਾਂਦੀ ਉਹ ਕਿਸੇ ਗਲਤ ਲੋਕਾਂ ਦੇ ਮਗਰ ਤੇ ਨਹੀਂ ਜਾਂਦੀ ਆਪਾਂ ਇਹ ਚੀਜ਼ਾਂ ਤੇ ਵੇਖਦੇ ਨਹੀਂ ਐਵੇਂ ਬਸ ਜਿੱਧਰ ਨੂੰ ਮਤਲਬ ਵੱਜਦਾ ਵਾ ਜੋਸ਼ ਤੇ ਜਿੱਧਰ ਨੂੰ ਹਜੂਮ ਆਪਾਂ ਵੇਖਦੇ ਆਪਾਂ ਉਧਰ ਨੂੰ ਤੁਰ ਪੈਨੇ ਆ ਨਹੀਂ ਚਾਹੀਦਾ ਉਹ ਬੱਚੀ ਅਕਸਰ ਉਹਨੇ ਹੋਟਲ ਪਾ ਲਿਆ ਯਾਰ ਤੁਹਾਡੇ ਪੈਸੇ ਇਕੱਠੇ ਕਰਕੇ ਉਹਨੇ ਕੋਈ ਮਾਲ ਖੜਾ ਕਰ ਲਿਆ ਤੁਹਾਡੇ ਪੈਸੇ ਇਕੱਠੇ ਕਰਕੇ ਉਹਨੇ ਇੱਕ ਚਾਹ ਦੀ ਦੁਕਾਨ ਖੋਲੀ ਰੇੜੀ ਉਹਦੇ ਕੋ ਬਣੀ ਨਹੀਂ ਹੈਗੀ ਉੱਥੇ ਉਹ ਚਾਹ ਵੇਚਣ ਦੇ ਆ ਤੇ ਕਿੰਨਾ ਕੋ ਨੂੰ ਨਿੰਦੀ ਜਾਵਾ ਕਿ ਤੇ ਕੀ ਉਹਦੇ ਵਿੱਚੋਂ ਕੱਢ ਲਾਂਗੇ ਅੱਜ ਉਹ ਮੇਰੇ ਕੋ ਰੋਈ ਮੈਨੂੰ ਇਹ ਵੀ ਕਿਹਾ ਕਿ ਤੈਨੂੰ ਜੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਤੈਨੂੰ ਪੈਸੇ ਪਾ ਕੇ ਗਲਤੀ ਹੋ ਗਈ ਆ ਮੈਨੂੰ ਉਹਦੀ ਰਸੀਦ ਵਿਖਾ ਦੇ ਮੈਂ ਉਹਨਾਂ ਦੇ ਖਾਤੇ 'ਚ ਵੀ ਪੈਸੇ ਵਾਪਸ ਪਾਉਣ ਨੂੰ ਤਿਆਰ ਆ ਯਾਰ ਬੱਚੀ ਨੂੰ ਬਖਸ਼ ਦਿਓ ਮੇਰੀ ਮਤਲਬ ਤੁਹਾਨੂੰ ਹੱਥ ਬੰਨ ਕੇ ਬੇਨਤੀ ਆ ਔਰ ਮੈਂ ਇਹ ਗੱਲ ਲੋਕਾਂ ਨੂੰ ਹਮੇਸ਼ਾ ਕਹਿੰਦਾ ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਣ ਨਾ ਤੇ ਮੈਂ ਮਾਂ ਦੇ ਚਰਨਾਂ 'ਚ ਛੁੱਟਾਂ ਮੈਂ ਤੁਹਾਡੇ ਚਰਨਾਂ 'ਚ ਛੁੱਟਾਂ ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ ਕੋਈ ਫਰਕ ਨਹੀਂ ਪੈਂਦਾ ਮੈਂ ਮਾਂ ਨੂੰ ਦਿੱਤਾ ਮੈਂ ਇਹਨੂੰ ਕਿਹਾ ਵੀ ਮੇਰੇ ਸਿਰ ਤੇ ਹੱਥ ਰੱਖਦੇ ਰੱਬ ਨੇ ਮੈਨੂੰ ਉੱਤੇ ਬੜਾ ਭਰੋਸਾ ਉਹਨੇ ਮੈਨੂੰ ਦੋ ਤਿੰਨ ਜੀਰਮਾਂ ਲਾ ਕੇ ਦੇਣੀਆਂ ਨਾਲੇ ਦੇ ਮੈਂ ਇੰਨਾ ਭਰੋਸਾ ਕਰਦਾ ਔਰ ਤੂੰ ਗੁਰਸਿੱਖ ਬੰਦਾ ਹੈ ਯਾਰ ਅਮਰਧਾਰੀ ਤੋਂ ਬੰਦਾ ਹੈ ਰੱਬ ਦੇ ਉੱਤੇ ਭਰੋਸਾ ਕਰ ਤੇਰੇ ਬੱਚਿਆਂ ਨੂੰ ਅੱਜ ਉਹ 15 16 17 ਸਾਲਾਂ ਦੇ ਆਵੀਆਂ ਬਾਈਆਂ ਤੋਂ ਬਾਅਦ ਉਹਨਾਂ ਨੂੰ ਸਵੱਜੀ ਆ ਜਾਣੀਆਂ ਵੀ ਸਾਡਾ ਪਿਓ ਕੀ ਸੀਗਾ ਸਾਡੀ ਮਾਂ ਕੀ ਸੀ ਰੱਬ ਦੇ ਉੱਤੇ ਛੱਡ ਦਿਓ ਯਾਰ ਆਪਦੇ ਬੱਚਿਆਂ ਨੂੰ ਮਾੜਾ ਚੰਗਾ ਨਹੀਂ ਮੈਂ ਇਸ ਆਸਨ ਨਾਲ ਇਸ ਪਰਿਵਾਰ ਕੋ ਔਰ ਮੈਂ ਇਹ ਕਹਿਣ ਲੱਗਾ ਕਿ ਮੈਂ ਪਹਿਲੇ ਦਿਨ ਇਹਨੂੰ ਪੁੱਛ ਕੇ ਗਿਆ ਸੀ ਕਿ ਜੇ ਤੁਹਾਡੀ ਮਾਂ ਬਿਮਾਰ ਹੈ ਉਹਦਾ ਇਲਾਜ ਨਹੀਂ ਹੁੰਦਾ ਤੇ ਮੈਂ ਪਹਿਲਾਂ ਤੇਰੇ ਘਰ ਚਲਦਾ ਮੈਂ ਪੈਸੇ ਪਹਿਲਾਂ ਉੱਥੇ ਦਿਨਾ ਉਹਦੇ ਇਲਾਜ ਕਰਾਉਣ ਲਈ ਪਰ ਇਸ ਭਾਉ ਨੇ ਮੈਨੂੰ ਨਾ ਕਰ ਦਿੱਤੀ ਸੀ ਦੱਸੋ ਭਾਉ ਜੀ ਹਾਂ ਜੀ ਜੀ ਤੇ ਨਾ ਜੀ ਠੀਕ ਹੈ ਜੀ ਅੱਜ ਮੈਨੂੰ ਮਾਂ ਨੇ ਸੱਦਿਆ ਮੈਂ ਆ ਗਿਆ ਸੋ ਇੱਕ ਮੈਨੂੰ ਭਾਉ ਜੀ ਸਵਾਲ ਕਰਦੇ ਨੇ ਵੀ ਥੱਲੇ ਕਮੈਂਟ ਮੈਨੂੰ ਕਮੈਂਟਾਂ ਕਮੈਂਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਜੀ ਮੈਨੂੰ ਰੱਬ ਦੇ ਦਰਚ ਕਮੈਂਟ ਚਾਹੀਦੇ ਆ ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾ ਮੇਰੇ ਤੇ ਸਵੱਲੀ ਚਾਹੀਦੀ ਆ ਉਹਦਾ ਜਿਹੜਾ ਸਵੇਰੇ ਮੁੱਖ ਬਾਗ ਆਉਂਦਾ ਨਾ ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਬਾਗ ਮਸ਼ੀਦਾ ਮੱਥਾ ਟੇਕ ਕੇ ਆਇਆ ਜੋ ਮਤਲਬ ਮੈਂ ਉੱਤੇ ਭਰੋਸਾ ਕਰਦਾ ਮੈਨੂੰ ਉਹਦੀ ਨਿਗਾ ਸਵੱਲੀ ਕਮੈਂਟ ਕਰੇ ਤੁਸੀਂ ਇੱਥੇ ਲੋਕਾਂ ਦੀ ਨਾ ਆਪਣੀ ਮਤਲਬ ਹੁੰਦੀ ਜਿਉਂ ਉਹਨਾਂ ਦੇ ਅਨਸਾਰ ਬੋਲਦੇ ਹੋ ਤੇ ਤੁਸੀਂ ਵੈਰੀ ਗੁੱਡ ਲੋਕਾਂ ਨੂੰ ਚੰਗਾ ਨਹੀਂ ਲੱਗਦਾ ਉਹਦੇ ਤੁਹਾਡੀ ਧੀਦੀ ਮਤਲਬ ਜੋ ਤੁਹਾਨੂੰ ਮਤਲਬ ਮਾੜਾ ਚੰਗਾ ਇਹਨਾਂ ਚੀਜ਼ਾਂ ਨਾਲ ਮੈਂ ਪਰ ਮੈਂ ਲੋਕਾਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਵੀ ਯਾਰ ਕਿਸੇ ਦੀ ਮਰਤ ਕਰਨ ਦੇ ਨਾਲ ਮਤਲਬ ਉਹਦਾ ਇੱਕ ਕਾਰੋਬਾਰ ਚੱਲ ਗਿਆ ਉਹਦਾ ਝੂਠ ਇੱਕ ਤੁਸੀਂ ਵੇਖ ਲਿਆ ਉਹਨੂੰ ਜੋ ਪਿਕਚਰ ਬਚਪਨ ਤੋਂ ਦਿਖਾ ਦਿੱਤੀ ਗਈ ਬਾਬਾਰੇ ਉਹਨੇ ਵਿਚਾਰੀ ਨੇ ਬੋਲ ਦਿੱਤੀ ਉਹਦਾ ਕੀ ਕਸੂਰ ਆ ਬਾਪ ਉਹਨੂੰ ਮਿਲਿਆ ਨਹੀਂ ਮੇਰੇ ਖਾਲ 6-7 ਸਾਲ ਤੋਂ ਨਹੀਂ ਉਹਨੂੰ ਪਤਾ ਹੋਊਗਾ ਕਿ ਮੇਰਾ ਬਾਪ ਕਿੱਦਾਂ ਦਾ ਵਾ ਜਿੱਦਾਂ ਦਾ ਉਹਨੂੰ ਪੜਾਇਆ ਜਾਂਦਾ ਜਾਂ ਜਿੱਦਾਂ ਦਾ ਉਹਨੂੰ ਦੱਸਿਆ ਗਿਆ ਉਹਨੇ ਬੋਲ ਦਿੱਤਾ ਮਤਲਬ ਉਹਦੇ ਵਿੱਚ ਉਹਦਾ ਐਡਾ ਕਸੂਰ ਥੋੜੀ ਆ ਸੋ ਭਾਉ ਮੈਂ ਤੈਨੂੰ ਇਹ ਬੇਨਤੀ ਕਰਨ ਆਇਆ ਤੋ ਕਹਿ ਵੀ ਲੋਕੋ ਮੇਰੀ ਕੁੜੀ ਦਾ ਸਾਥ ਦਿਓ ਮੇਰੀ ਲੋਟੀ ਨਾ ਮੇਰੇ ਝਗੜੇ ਹੋ ਸਕਦੇ ਆ ਬੱਚੇ ਤੇ ਸਾਂਝੇ ਆ ਨਾ ਮਾਂ ਤੇਰੀ ਉਹਨਾਂ ਦੇ ਨਾਲ ਜਾਇਦਾ ਲਵਾਉਣ ਨੂੰ ਤਿਆਰ ਆ ਆਪਾਂ ਆਪਣੇ ਨਿੱਕੇ ਜੇ ਬੋਲ ਦੋ ਵੀਡੀਓ ਕੋ ਦੋ ਇੰਟਰਵਿਊ ਉਹਦਾ ਬੇੜਾਗਰ ਕਰਨੀਆਂ ਉਹਨੂੰ ਦੁਨੀਆ ਇਹ ਤੈਨੂੰ ਚੰਗਾ ਲੱਗਦਾ ਵੀ ਤੇਰੀ ਧੀ ਨੂੰ ਥੱਲੇ ਘੁਮਾਵਾ ਪਹਿਣਾ ਦੀਆਂ ਗੰਦੀਆਂ ਗਾਲਾਂ ਕੱਢੇ ਕੋ ਚੋਰ ਕਵੇ ਕੋ 420 ਕਵੇ ਇਹ ਵੀ ਬਾਪ ਦਾ ਫਰਜ਼ ਨਹੀਂਗਾ ਇੱਕ ਹੋਰ ਗੱਲ ਜੋ ਗਿਆ ਮੈਂ ਕਹਿੰਦਾ ਵੇਖੋ ਬਾਪ ਬੇਟੀ ਨੂੰ ਬੋਲ ਰਿਹਾ ਬੇਟੀ ਬਾਪ ਨੂੰ ਬੋਲ ਰਹੀ ਐ ਇਤੋਂ ਵੱਡਾ ਕੱਲ ਜੋ ਕੀ ਹੋ ਸਕਦਾ ਭਾਵੇਂ ਭਲੇਖੇ ਨਾਲ ਐ ਮਿਸ ਅੰਡਰਸਟੈਂਡਿੰਗ ਨਾਲ ਐ ਯਾਰ ਮਤਲਬ ਕੁਛ ਨਾ ਕੁਛ ਮੈਂ ਅੱਜ ਤੇਰੇ ਕੋਲ ਇਹ ਬੇਨਤੀ ਲੈ ਕੇ ਆਇਆ ਮੈਨੂੰ ਜਿੱਥੇ ਖਿਲਾਰੇਗਾ ਮੈਂ ਤੇਰੀ ਧੀ ਨੂੰ ਵੀ ਕਿਹਾ ਸੀ ਲੋਕ ਉਹਨੂੰ ਜੋ ਮਰਜ਼ੀ ਮਾੜਾ ਬੋਲੀ ਜਾਣ ਮੈਂ ਅੱਜ ਵੀ ਉਹਦੇ ਕੋਲ ਚੱਲਿਆ ਉਹਦੀ ਲੋੜ ਫੇਰ ਪੁੱਛ ਕੇ ਆਉਂਗਾ ਤੈਨੂੰ ਕਿਹੜੀ ਚੀਜ਼ ਦੀ ਲੋੜ ਆ ਮੈਂ ਤੇਰੇ ਘਰ ਵੀ ਤੇਰੀ ਪੰਚਾਇਤ ਚ ਕਹਿ ਕੇ ਚੱਲਿਆ ਆਪਦੀ ਮਾਂ ਦਾ ਇਲਾਜ ਕਰਾ ਆਪਦੇ ਘਰ ਚ ਕੋਈ ਚਾਹੀਦਾ ਮੇਰੀ ਸੇਵਾ ਲਾਓ ਮੈਂ ਫਖਰ ਮਹਿਸੂਸ ਕਰੂੰਗਾ ਵੀ ਤੁਹਾਡੇ ਘਰ ਨਹੀਂ ਮੈਂ ਗੁਰੂ ਘਰੇ ਸਮਾਨ ਦਿੱਤਾ ਵਾ ਮੈਂ ਇਨਾ ਫਖਰ ਮਹਿਸੂਸ ਕਰੂੰਗਾ ਮੈਂ ਭਜਦਾ ਨਹੀਂ ਪਰ ਮੈਂ ਤੈਨੂੰ ਇੱਕ ਬੇਨਤੀ ਕਹਿਣ ਲੱਗਾ ਵੀ ਤੇਰੀ ਕੁੜੀ ਨੇ ਛੋਟਾ ਜਿ ਕਹ ਚਾਲੀ ਕੁੜੀ ਜਿੰਦਾਬਾਦ ਮੇਰੀ ਕੁੜੀ ਦਾ ਸਾਥ ਦੋ ਵਾ ਚੜ ਕੇ ਭੁੱਲ ਚੋਕ ਹੋ ਗਈ ਆ ਤੇ ਕੋਈ ਗੱਲ ਨਹੀਂ ਗਈ ਯਾਰ ਮਤਲਬ ਉਹਨੂੰ ਜੋ ਦੱਸਿਆ ਗਿਆ ਤੇਰੇ ਬਾਰੇ ਉਹ ਸੋ ਮੇਰੀ ਸਾਰਿਆਂ ਨੂੰ ਅਪੀਲ ਆ ਯਾਰ ਮਤਲਬ ਮਾੜਾ ਚੰਗਾ ਨਹੀਂ ਉਹਦਾ ਸਾਥ ਦੋ ਕੋ ਜਾਂਦੇ ਆਂਦੇ ਖਲੋ ਵਿੱਚ ਵਿਚਾਰੀ ਚਾਹ ਵੇਚਣ ਡਈ ਆ ਉਥੇ ਕੋ ਭੀਮ ਡੋਡੇ ਸਮੈਕ ਨਹੀਂ ਵੇਚਦੀ ਫਿਰਦੀ ਵੀ ਉਹਨੂੰ ਆਪਾਂ ਘਿਰਨਾ ਦਾ ਪਾਤਰ ਬਣਾ ਦਈਏ ਚਾਹ ਵੇਚਦੀ ਉਹਦੇ ਕੋ ਜਾਂਦੇ ਆਂਦੇ ਖਲੋਕ ਤੇ ਉਹਦਾ ਸਾਥ ਦਿਓ ਇਸ ਪਿਓ ਨੂੰ ਵੀ ਜਿੱਥੇ ਲੋੜ ਆ ਮੈਂ ਤੈਨੂੰ ਕਹਿਣਾ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਆ ਵੀ ਤੇਰਾ ਘਰ ਹੀ ਵਸ ਜੇ ਯਾਰ ਉਮਰ ਤੇ ਲੰਘੀ ਕੀ 10-15 ਸਾਲਾਂ ਦਾ ਹੋਰ ਮਸਲਾ ਵਾ ਇਕੱਠੇ ਹੀ ਰਹਿ ਲਓ ਯਾਰ ਤੁਸੀਂ ਸੋ ਧੰਨਵਾਦ